ਉੱਥੇ ਜਾ ਕੇ ਉਹਨਾਂ ਨੇ ਸਕੂਲ ਭਰਿਆ ਉਹ ਹੈਗਾ ਸੀ ਦੋਹਾ ਅਕੈਡਮੀ ਉਹਦੇ ਵਿੱਚ ਉਹਨਾਂ ਕਲਾਸਾਂ ਵੀ ਲਾਈਆਂ ਮਤਲਬ ਐਲ ਦੀ ਟਰਾਈ ਸਿਗਨਲ ਸਾਰਾ ਕੁਝ ਕਲੀਅਰ ਸੀਗਾ ਜਿਹੜੀ ਰੋਡ ਦੀ ਟਰਾਈ ਹੋਣ ਤੋਂ ਬਾਅਦ ਉਹਨਾਂ ਨੂੰ ਲਾਇਸੈਂਸ ਵੀ ਮਿਲ ਗਿਆ ਉਸ ਤੋਂ ਬਾਅਦ ਦੋ ਲਾਇਸੈਂਸ ਲੈਣੇ ਤੋਂ ਦੋ ਮੰਥ ਬਾਅਦ ਜਿਹੜਾ ਮਤਲਬ ਪੁਲਿਸ ਵਾਲਾ ਸੀਗਾ ਉੱਥੇ ਲਾਇਸੈਂਸ ਬਣਾ ਕੇ ਹੰਦਾ ਨਾਲ ਉਹਦੇ ਕੋਲੋਂ ਪੈਸੇ ਫੜੇ ਗਏ ਉਹਨੇ ਮਤਲਬ ਜਿੰਨੇ ਵੀ ਲਾਇਸੈਂਸ ਬਣੇ ਸੀਗੇ ਉਹਦੇ ਥਰੂ ਜਿੰਨਾ ਜਿੰਨਾ ਕੋਲੋਂ ਉਹਨੇ ਲਾਇਸੈਂਸ ਦਿੱਤੇ ਜਿੰਨਾ ਬੰਦਿਆਂ ਨੂੰ ਉਹਨਾਂ ਦੇ ਨਾਮ ਵਾਰੀ ਵਾਰੀ ਲੈ ਉਹਨਾਂ ਨੂੰ ਸੀਆਈਡੀ ਵਾਲਿਆਂ ਨੇ ਵਾਰੀ ਵਾਰੀ ਕਾਲ ਕਰਕੇ ਬੁਲਾਇਆ ਤੇ ਉਹਨਾਂ ਤੇ ਝੂਠਾ ਕੇਸ ਪਾਇਆ ਰਿਸ਼ਵਤ ਦਾ ਉਹਦੇ ਵਿੱਚ ਉਹਨਾਂ ਨੂੰ 7 ਸਾਲ ਦੀ ਸਜ਼ਾ ਹੋਈ ਹੈ ਹਾਂ ਹੁਣ 70 ਵੀ ਮਨੇ 70 ਦਾ ਕਾਲੂ ਵੀ ਸੁਣਾਉਂਦੇ ਉਹ 70 ਦਾ ਕਾਲੂ ਤੇ ਮੈਂ ਤੇ ਸੰਦੇ ਕਾਲੂ ਜੀ ਨਾਮ ਹਰਪ੍ਰੀਤ ਕੋਰਾ ਮੇਰੇ ਸਾਡਾ ਪਿੰਡ ਫਾਜ਼ਲਪੁਰੇ ਜ਼ਿਲ੍ਹਾ ਤਰਨਤਾਰ ਮੇਰੇ ਹਸਬੰਦ ਕਬਲਜੀਤ ਸਿੰਘ 25 ਸਾਲ ਪਹਿਲਾਂ ਕਤਰ ਦੇ ਵਿੱਚ ਗਏ ਸੀਗੇ ਮਤਲਬ ਕੰਮ ਵਾਸਤੇ ਤੇ ਉਹਨਾਂ ਕੋ ਡਰਾਈਵਿੰਗ ਦਾ ਲਾਇਸੈਂਸ ਸੀਗਾ ਆਜਾਦਵੀਜੇ ਤੇ ਗਿਆ ਸੀਗੇ ਉੱਥੇ ਜਾ ਕੇ ਉਹਨਾਂ ਨੇ ਸਕੂਲ ਭਰਿਆ ਉਹ ਹੈਗਾ ਸੀ ਦੋਹਾ ਅਕੈਡਮੀ ਉਹਦੇ ਵਿੱਚ ਉਹਨਾਂ ਕਲਾਸਾਂ ਵੀ ਲਾਈਆਂ ਮਤਲਬ ਐਲ ਦੀ ਟਰਾਈ ਸਿਗਨਲ ਸਾਰਾ ਕੁਝ ਕਲੀਅਰ ਸੀਗਾ ਜਿਹੜੀ ਰੋਡ ਦੀ ਟਰਾਈ ਹੋਣ ਤੋਂ ਬਾਅਦ ਉਹਨਾਂ ਨੂੰ ਲਾਇਸੈਂਸ ਵੀ ਮਿਲ ਗਿਆ ਉਸ ਤੋਂ ਬਾਅਦ ਆ ਦੋ ਲਾਇਸੈਂਸ ਲੈਣੇ ਤਾਂ ਦੋ ਮੰਥ ਬਾਅਦ ਜਿਹੜਾ ਮਤਲਬ ਪੁਲਿਸ ਵਾਲਾ ਸੀਗਾ ਉੱਥੇ ਲਾਇਸੈਂਸ ਬਣਾ ਕੇ ਹੁੰਦਾ ਨਾਲ ਉਹਦੇ ਕੋਲੋਂ ਪੈਸੇ ਫੜੇ ਗਏ ਤੇ ਉਹਨੇ ਮਤਲਬ ਜਿੰਨੇ ਵੀ ਲਾਇਸੈਂਸ ਬਣੇ ਸੀਗੇ ਉਹਦੇ ਥਰੂ ਜਿੰਨਾ ਜਿੰਨਾ ਕੋਲੋਂ ਉਹਨੇ ਲਾਇਸੈਂਸ ਦਿੱਤੇ ਜਿੰਨਾ ਬੰਦਿਆਂ ਨੂੰ ਉਹਨਾਂ ਦੇ ਨਾਮ ਵਾਰੀ-ਵਾਰੀ ਲੈ ਉਹਨਾਂ ਨੂੰ ਸੀਆਈਡੀ ਵਾਲਿਆਂ ਨੇ ਵਾਰੀ-ਵਾਰੀ ਕਾਲ ਕਰਕੇ ਬੁਲਾਇਆ ਤੇ ਉਹਨਾਂ ਤੇ ਝੂਠਾ ਕੇਸ ਪਾਇਆ ਰਿਸ਼ਵਤ ਦਾ ਉਹਦੇ ਵਿੱਚ ਉਹਨਾਂ ਨੂੰ 7 ਸਾਲ ਦੀ ਸਜ਼ਾ ਹੋਈ ਹੈ ਤੇ 2 ਲੱਖ ਦਾ ਫਾਈਨ ਹੋਇਆ ਸਾਡੀ ਸਰਕਾਰ ਤੋਂ ਇਹ ਰਿਕਵੈਸਟ ਹੈ ਕਿ ਸਾਡੀ ਹੈਲਪ ਕੀਤੀ ਜਾਵੇ ਅਸੀਂ ਗਰੀਬ ਪਰਿਵਾਰਾਂ ਤੋਂ ਪਿੱਛੇ ਖਰਚਾ ਵੀ ਨਹੀਂ ਭੇਜ ਸਕਦੇ ਛੋਟੇ ਬੱਚੇ ਪਿੱਛੇ ਹਾਂਜੀ ਮੰਤਰੀ ਸਾਹਿਬ ਹਾਂਜੀ ਅਸੀਂ ਮੰਤਰੀ ਸਾਹਿਬ ਅੱਗੇ ਇਹ ਰਿਕਵੈਸਟ ਕਰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ ਜਿਆ ਵਿੱਚ ਮਸੇ ਨਹੀਂ ਮੰਗਿਆ ਸਾਡੀ ਗੱਲਬਾਤ ਕਰਨ ਵਾਸਤੇ ਸਾਨੂੰ ਪੈਸੇ ਵੀ ਆਪਣੇ ਕੋਲੋਂ ਭੇਜਣੇ ਪੈਂਦੇ ਇਧਰੋਂ ਤੇ ਫਿਰ ਉਹ ਕਾਰਡ ਦੇ ਕੇ ਆਉਂਦੇ ਜਿਹੜੇ ਉੱਥੇ ਮਤਲਬ ਨਾਲ ਉਹਨਾਂ ਨੂੰ ਲੱਝਾਂਦੇ ਹੈਗੇ ਆ ਫਿਰ ਗੱਲ ਕੀਤੀ ਜਾਂਦੀ ਹਫਤੇ 'ਚ ਇੱਕ ਅੱਧੀ ਵਾਰ ਗੱਲ ਹੁੰਦੀ ਇੱਕ ਦੋ ਮਿੰਟ ਬਸ ਖਾਣ ਪੀਣ ਦਾ ਵੀ ਬਹੁਤ ਬੁਰਾ ਹਾਲ ਆ ਉਹ ਵੀ ਮਤਲਬ ਸਾਨੂੰ ਇਧਰੋਂ ਹੀ ਪੈਸੇ ਭੇਜਣੇ ਪੈਂਦੇ ਆ ਸਮਾਨ ਉਹਨਾਂ ਨੂੰ ਖਾਣ ਪੀਣ ਦੀ ਬ੍ਰੈਡ ਵਗੈਰਾ ਜਾਂ ਸੌਸ ਸੌਸ ਲਾ ਕੇ ਖਾ ਲੈਂਦੇ ਆ ਮੀਟ ਵਗੈਰਾ ਦਿੰਦੇ ਕੱਚਾ ਉਹ ਉਹਨਾਂ ਕੋ ਖਾਦਾ ਨਹੀਂ ਜਾਂਦਾ ਮੇਰੇ ਅਧਿਕਾਰੀ ਸਾਹਿਬ ਨੂੰ ਸਾਡੇ ਪਰਿਵਾਰ ਉਹਨਾਂ ਨੇ ਕੀ ਸੋਚਦਾ ਹੈ ਉਹਨਾਂ ਨੇ ਪ੍ਰੋਸਾ ਦਵਾਇਆ ਵੀ ਤੁਹਾਡੀ ਹੈਲਪ ਕੀਤੀ ਜਾਊਗੀ ਮਤਲਬ ਕਿ ਪੂਰੇ ਤੌਰ ਤੇ ਤੁਹਾਡੇ ਨਾਲ ਆ ਹਰ ਪਾਸੇ ਤੁਹਾਡੀ ਹੈਲਪ ਕਰਾਂਗੇ ਮੇਰਾ ਨਾਮ ਅਮਨਜੀਤ ਸਿੰਘ ਹੈ ਜੀ ਅਸੀਂ ਅੱਜ ਧਾਰੀਵਾਲ ਸਾਹਿਬ ਦੇ ਕੋਲ ਇੱਕ ਫਰਿਆਦ ਲੈ ਕੇ ਆਏ ਹਾਂ ਜੀ ਸਾਡੇ 7 ਬੱਚੇ ਦੋਆ ਘਤਰ ਵਿੱਚ ਝੂਠੇ ਕੇਸ ਦੇ ਵਿੱਚ ਜਾਨੀ ਕਿ ਲਾਇਸੈਂਸ ਇਸ਼ੂ ਕਰਨ ਦੇ ਸਬੰਧ ਵਿੱਚ ਪੈਸੇ ਦੇ ਕੇਸ ਦੇ ਵਿੱਚ ਉਹਨਾਂ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਤੇ ਉਹ ਪਿਛਲੇ 3-4 ਮਹੀਨੇ 5 ਮਹੀਨੇ ਤੋਂ 6 ਮਹੀਨੇ ਤੋਂ ਉਥੇ ਸਜ਼ਾ ਘਟਣ ਦੇ ਅਸੀਂ ਉਥੇ ਕਿਹ ਵਕੀਲ ਦੇ ਰਹੇ ਵੀ ਕੇਸ ਵੀ ਲੜਿਆ ਪਰ ਕੋਈ ਗੱਲ ਬਣੀ ਨਹੀਂ ਸਾਡੀ ਅਸੀਂ 10 ਤੋਂ 15 ਲੱਖ ਰੁਪਏ ਉਹ ਵਕੀਲ ਨੂੰ ਫੀਸ ਵੀ ਵੱਖ-ਵੱਖ ਪਰਿਵਾਰਾਂ ਤੋਂ ਜਿੰਨੇ 7 ਬੱਚੇ ਇਹ ਵੱਖ-ਵੱਖ ਪਰਿਵਾਰਾਂ ਤੋਂ ਇਕੱਠੇ ਕਰਕੇ ਅਸੀਂ ਭੇਜੇ ਉੱਥੇ ਪਰ ਅੱਜ ਅਸੀਂ ਫਿਰ ਦੁਬਾਰਾ ਧਾਰੀਵਾਲ ਸਾਹਿਬ ਦੇ ਦਫ਼ਤਰੇ ਚ ਉਹਨਾਂ ਕੋਲ ਆਪਣੀ ਅਪੀਲ ਲੈ ਕੇ ਆਏ ਕਿ ਸਾਡੇ ਬੱਚਿਆਂ ਨੂੰ ਉਤੋਂ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਸਰਕਾਰ ਸਾਡੀ ਪੰਜਾਬ ਸਰਕਾਰ ਮਦਦ ਕਰ ਸਕਦੀ ਮਦਦ ਕਰਵਾ ਕੇ ਉਹਨਾਂ ਨੂੰ ਰਿਹਾਅ ਕਰਵਾ ਕੇ ਉਹਨਾਂ ਦੇ ਘਰੋਘਰੀ ਪਹੁੰਚਾਇਆ ਜਾਵੇ ਕਿਉਂਕਿ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਬੱਚੇ ਤਕਰੀਬਨ ਸਾਰੇ ਕਿ ਰੋਜੀ ਰੋਟੀ ਵਾਸਤੇ ਕਮਾਉਣ ਵਾਸਤੇ ਗਏ ਹੀ ਗਏ ਅਸੀਂ ਇਹਨਾਂ ਧਾਰੀਵਾਲ ਸਾਹਿਬ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋਵੇ ਸਾਡੀ ਮਦਦ ਕਰਕੇ ਉਹਨਾਂ ਸਾਰੇ ਬੱਚਿਆਂ ਨੂੰ ਰਿਹਾਅ ਕਰਾ ਕੇ ਘਰੋਘਰੀ ਪਹੁੰਚਾਇਆ ਜਾਵੇ ਧੰਨਵਾਦ ਜੀ ਇਹਦੇ ਵਿੱਚ ਕਿਸੇ ਆ ਪਰ ਮਿਲਿਆ ਕੀ ਗੱਲ ਅੱਜ ਸਾਡੇ ਵਿਧਾਨ ਸਭਾ ਹਲਕਾ ਨਾਲੇ ਦੇ ਅਜਨਾਲਾ ਸ਼ਹਿਰ ਵਿੱਚ ਜਿਹੜਾ ਸਾਡਾ ਦਫ਼ਤਰ ਹੈ ਕੈਂਪਸ ਉੱਥੇ ਮਿਲਕਲ ਮੇਰੀਆਂ ਪੈਣਾ ਵਜੂਦਗਪਰਾ ਪਰੇ ਬੈਠੇ ਆ ਇਹਨਾਂ ਦੇ ਬੱਚੇ ਦੇਹਲ ਦਵਾ ਕਤਰ ਦੇ ਵਿੱਚ ਇੱਕ ਜੇਲ ਹੈ ਉੱਥੇ 7-7 ਸਾਲ ਦੀ ਜਿਹੜੀ ਉਹਨਾਂ ਨੂੰ ਕੈਦੀ ਦੇ ਵਿੱਚ ਸਜ਼ਾ ਹੋਈ ਹੈ ਉਹ ਜੇਲ ਕੱਟਦੇ ਆ ਉੱਥੇ ਉਹ ਇਹਨਾਂ ਨੇ ਮੇਰੇ ਕੋਲ ਬੇਨਤੀ ਕੀਤੀ ਆ ਕਿ ਪੰਜਾਬ ਸਰਕਾਰ ਦੀ ਹੈਲਥ ਦੇ ਨਾਲ ਸਾਡੇ ਬੱਚਿਆਂ ਦੀ ਜਿਹੜੀ ਅਧਿਐਈ ਉੱਥੋਂ ਕਦਵਾਈ ਜਾਵੇ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿਉਂਕਿ ਸਾਡੇ ਸਾਡੀ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਸਾਡੀ ਸਰਕਾਰ ਜਿਹੜੀ ਸਾਡੀ ਇਹ ਹਮੇਸ਼ਾ ਹੀ ਮਤਲਬ ਜਿਹੜੀ ਕੋਸ਼ਿਸ਼ ਰਹੀ ਹੈ ਕਿ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੇ ਸਾਡੇ ਮੁੰਡੇ ਰਸਗਾਰ ਦੇ ਵਾਸਤੇ ਜਾਂਦੇ ਆ ਰੋਟੀ ਲਈ ਜਾਂਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਦੋਂ ਉਹ ਫਸ ਜਾਂਦੇ ਆ ਜਾਂ ਜਦੋਂ ਗੈਰ ਕਾਨੂੰਨੀ ਢੰਗਾਂ ਦੇ ਨਾਲ ਜਾਂਦੇ ਤੇ ਰਸਤੇ 'ਚ ਫਸ ਜਾਂਦੇ ਆ ਤੇ ਮਾਪਿਆਂ ਦੀ ਵਿਚਾਰਿਆਂ ਦੀ ਬਹੁਤ ਅਖਿਆਈ ਹੋ ਜਾਂਦੀ ਹੈ ਉਹ ਕੇਸ ਮੁੜ ਕੇ ਸਾਡੇ ਕੋਲ ਹੁੰਦੇ ਅਸੀਂ ਪਿਛਲੇ 23 ਸਾਲਾਂ ਦੇ ਵਿੱਚ ਸੈਂਕੜੇ ਮੁੰਡੇ ਦੀ ਹਜ਼ਾਰਾਂ ਮੁੰਡੇ ਜੜੇ ਆ ਵੱਖ-ਵੱਖ ਵੱਲ ਦੇ ਇਹ ਦੇ ਵੱਖ-ਵੱਖ ਦੇਸ਼ਾਂ ਦੀਆਂ ਜ਼ਿਲ੍ਹਿਆਂ ਦੇ ਵਿੱਚੋਂ ਅਧਿਆਕਰ ਹੈ ਉਹ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਮੁੰਡੇ ਜਿਨ੍ਹਾਂ ਦੀ ਵਿਚਾਰਾਂ ਦੀ ਰਸਤੇ ਦੀ ਡੈਥ ਹੋ ਜਾਂਦੀ ਆ ਜਾਂ ਉੱਥੇ ਕਿਤੇ ਡੈਥ ਹੋ ਜਾਂਦੀ ਆ ਉਹਨਾਂ ਦੀਆਂ ਲਾਸ਼ਾਂ ਲਿਆਉਣ ਲੱਗਿਆਂ ਵੀ ਚਾਰ-ਚਾਰ ਪੰਜ-ਛੇ ਮਹੀਨੇ ਸਾਨੂੰ ਲੱਗ ਜਾਂਦੇ ਆ ਉਹ ਅਸੀਂ ਉਹ ਵੀ ਵੀ ਹੁੰਦੇ ਆ ਕਿਉਂਕਿ ਬਾਹਰਲੇ ਦੇਸ਼ ਤੋਂ ਲਾਸ਼ ਲੈ ਕੇ ਆਉਣੀ ਜਿਹੜੀ ਉਹ ਬਹੁਤ ਇਹ ਕੋខਾ ਜਿਹੜਾ ਕੰਮ ਹੈ ਉਹ ਜਿਹੜਾ ਇਹ ਕੇਸ ਹੈ ਜਿਹੜੇ ਅਲਪ ਕੰਟਰੀ ਐ ਜਿੰਦੇ ਨਹੀਂ ਆ ਇਹਨਾਂ ਦੇ ਅੰਦਰ ਜਿਹੜੇ ਕਾਨੂੰਨ ਨੇ ਉਹਨਾਂ ਦੇਸ਼ਾਂ ਦੇ ਉਹ ਬੜੇ ਸਖਤ ਆ ਜਿੱਤਾ ਇਹ ਬੋੜਿਆਂ ਨੂੰ ਵੀ ਲਾਇਸੈਂਸ ਲੈਣ ਲਈ ਡਰਾਈਵਿੰਗ ਲਾਇਸੈਂਸ ਲੈਣ ਵਾਸਤੇ ਇਹਨਾਂ ਤੇ ਜਿਹੜਾ ਦੋਸ਼ ਹੈ ਉਹ ਕਹਿੰਦੇ ਆ ਕਿ ਡਰਾਈਵਿੰਗ ਲਾਇਸੈਂਸ ਲੈਣ ਲਈ ਜਿਹੜੀਆਂ ਇਹਨਾਂ ਨੇ ਰਿਸ਼ਵਤ ਦਿੱਤੀ ਹੈ ਇਨਾਂ ਦੇ ਚਾਹ ਦੇ ਰਿਸ਼ਵਤ ਜਿਹੜੀ ਲੈਣੀ ਬਹੁਤ ਵੱਡਾ ਪਾਪ ਹੈ ਉਹ ਬੜੀ ਉੱਥੇ ਸ਼ਕਤੀ ਹੈ ਉਸ ਦਿਨ ਤੀ ਇਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ ਹੋਰ ਕੋਈ ਮੈਸੇਜ ਦਾ ਜਾਂ ਹੋਰ ਕੋਈ ਗਲਤ ਕੋਈ ਲੜਾਈ ਨਹੀਂ ਝਗੜਾ ਨਹੀਂ ਜਿਹੜੀ ਕੰਪਨੀ ਕੋਈ ਨਾ ਨਹੀਂ ਆਪਣੇ ਡਰਾਈਵਿੰਗ ਲਾਇਸੈਂਸ ਲੈ ਸੀਗੇ ਉਸ ਕੰਪਨੀ ਨੇ ਇਨਾਂ ਤੇ ਕੇਸ ਜਿਹੜਾ ਉਹ ਕਦਵਾਤਾ ਕੰਪਨੀ ਦੇ ਮਾਲਕ ਨੇ ਕਿਹਾ ਕਿ ਜਿਹੜੇ ਕੋਲ ਕੋ ਕਿਤੇ ਪੈਸੇ ਗੱਡੀ ਦੇ ਵਿੱਚੋਂ ਕੋ ਫੜੇ ਗਏ ਉਨੇ ਇਹਨਾਂ ਮੁੰਡਿਆਂ ਦੇ ਵਿਚਾਰਦੇ ਤੇ ਕੇਸ ਜਿਹੜਾ ਕਰਤਾ ਤਿੰਨ ਮੁੰਡੇ ਅਮਰਸਰ ਦੇ ਦੋ ਮੁੰਡੇ ਜਿਹੜੇ ਤਰਨਤਾਰ ਦੇ ਇੱਕ ਮੁੰਡਾ ਜਿਹੜਾ ਗਜ਼ਾਸਪੁਰ ਦਾ ਔਰ ਇੱਕ ਮੁੰਡਾ ਜਿਹੜਾ ਉਹ ਜੁਪੀ ਦਾ ਇਹ ਮਤਲਬ ਜਿਹੜੇ ਸੱਤ ਜਣੇ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੱਦਾਂ ਅਸੀਂ ਪਹਿਲਾਂ ਲੱਗੇ ਆ ਜਿਆਦਾ ਮੁੰਡਿਆਂ ਦੀ ਬੰਦ ਜਿਹੜੀ ਮਦਦ ਕੀਤੀ ਹੈ ਅਸੀਂ ਇਹਨਾਂ ਪਰਵਾਦਾਂ ਦੀ ਵੀ ਪੂਰੀ ਡਟ ਕੇ ਮਤ ਕਰਾਂਗੇ ਅੱਜ ਤਾਂ ਸੰਡੇ ਆ ਕੱਲ ਤੋਂ ਹੀ ਇਹਨਾਂ ਦੀ ਪੈਦਵਾਈ ਜਿਹੜੀ ਆ ਉਹ ਸ਼ੁਰੂ ਕਰਾਂਗੇ ਹਿੰਦੁਸਤਾਨ ਦੇ ਫੋਰਨ ਮਿਨਿਸਟਰੀ ਦੇ ਵਾਈ ਵਿਦੇਸ਼ ਮਤਲਬੇ ਦੇ ਵਾਈ ਔਰ ਉੱਥੇ ਜਿਹੜਾ ਸਾਡਾ ਇੰਡੀਅਨ ਕੌਂਸੂਲੇਟ ਆਫਿਸਰ ਉਹਦੇ ਨਾਲ ਹੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਕਿਸੇ ਤਰ੍ਹਾਂ ਜੇਲ੍ਹ ਚੋਂ ਰਿਹਾ ਹੋ ਕੇ ਉਹ ਆਪ ਸਹਾਜਨ ਕਿਉਂਕਿ ਇਹਨਾਂ ਕੁਝ ਪਰਿਵਾਰ ਇੰਨੇ ਗਰੀਬ ਨੇ ਬਚਾਦੇ ਮੈਨੂੰ ਦੱਸ ਰਹੇ ਕਿ ਪੈਸੇ ਵੀ ਉਹ ਜਦੋਂ ਜੇਲ੍ਹ ਚੋਂ ਇਹਨਾਂ ਨੂੰ ਕਾਲ ਕਰਦੇ ਉਹਦੇ ਵਾਸਤੇ ਕਾਡਾਂ ਦੇ ਪੈਸੇ ਵੀ ਇੱਥੋਂ ਭੇਜਦੇ ਔਰ ਇਹਨਾਂ ਦੇ ਬਚਾਦਿਆਂ ਦੇ ਜ਼ਮੀਰੀ ਰਕੀ ਇਹਨਾਂ ਦੇ ਕੋਈ ਟਰੈਕਟਰ ਟਰਾਲੀ ਉਹ ਵੀ ਵੇਕੇ ਬਚਾਦਿਆਂ ਦੇ ਔਰ ਕੁਝ ਤਿੰਨ ਚਾਰ ਬਲਵਾਦੇ ਜਿਨ੍ਹਾਂ ਨੂੰ ਰੋਟੀ ਵੀ ਜੜੀ ਆ ਉਹ ਖਾਣੀ ਜੜੀ ਔਖੀ ਹੋਈ ਹੈ ਬਚਾਦਿਆਂ ਦੇ